ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ ਵੀਰ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਕਰਨੀ ਹੈ ਸਭ ਨੂੰ। ਇੱਕ ਗੱਡੀ ਲੈਣੀ ਹੈ ਜੀ, ਕੋਈ ਐਡੀਓਸ ਵਾਲਿਆਂ ਦੀ ਲੀਵਾ ਗੱਡੀ ਹੋਵੇ ਉਹ ਲੈਣੀ ਹੈ, ਜਾਂ ਫਿਰ ਕੋਈ i20 ਹੋਵੇ। ਵੀਰ ਜੇ ਕਿਸੇ ਕੋਲ ਹੋਈ ਤਾਂ ਜ਼ਰੂਰ ਦੱਸਿਓ। ਲਓ ਜੀ, ਕਰਦੇ ਹਾਂ ਹੁਣ ਵੀਡੀਓ ਸ਼ੁਰੂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆ ਗਏ ਤੇ ਫੇਰ ਅੱਜ ਖੇਤਾਂ ਕਿ ਨਹੀਂ ਗੇੜਾ ਮਾਰਨ। ਮਿਲੋ ਜੀ ਇੱਧਰ ਰਹਿਮਤ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਅੱਜ ਆਏ ਤੇ ਜੀ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਆਉਂਦੇ ਆਉਂਦੇ ਰਸਤੇ 'ਚ ਮਿਲ ਗਿਆ ਦਲਵੀਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ, ਹੋਰ ਕੀ ਹਾਲ ਹੈ?
ਹਾਂ ਠੀਕ ਆ।
ਲਓ ਜੀ, ਉਹ ਲੱਗਿਆ ਵਾ ਕੱਖ ਵੱਢਣ।
ਮੁਕਾ ਦੇ ਦਾ ਧੁੰਦੇ ਚਾਹੀਦੀ ਆ।
ਹੂੰ।
ਕਾਣ ਤਾਂ ਆਉਂਦੀ ਸਾਲੀ ਧੁੱਪ ਚ।
ਇਹ ਤਾਂ ਹੈ।
ਹਜਾਗ ਬੰਨਣੇ ਆ।
ਹਾਂ ਹਾਂ, ਧੁੰਦ ਵਧੀਆ।
ਧੁੰਦ ਵਧੀਆ।
ਹਾਂ।
ਹੋਰ ਠੀਕ ਹੈ।
ਹਾਂ, ਮੱਥਾ ਟੇਕ ਲਿਆ, ਦੇਖੀ ਚਲਾ ਕੇ ਯਾਰ ਦੱਸ।
ਹੂੰ। ਪੈਰ ਪੂਰ ਨਾ ਵੱਢ ਲਈ।
ਬੈਠਾ ਰਹਿ ਜੀ, ਕਦੇ ਤਾਂ ਵੱਡੇ ਨਹੀਂ ਹੁੰਦਾ ਕਦੇ।
ਤੇਰੀ ਲੋੜ ਆ ਸ਼ਾਮ ਨੂੰ।
ਲੈ ਹਾਂ ਆਹ ਲੋੜ ਹੈ।
ਲੈ।
ਐਂ ਵੱਢੀ ਦਾ ਹੁੰਦਾ, ਤੂੰ ਤਾਂ ਉਦਾਂ ਲਿਆਉਣਾ ਐਂ ਚੱਕ ਕੇ ਉੱਪਰ ਤੇ ਦਾਤ, ਐਂ ਐਂ ਚੱਲਦਾ ਹੁੰਦਾ ਪਿਆਰ ਗਿਆ।
ਇਹ ਥੋੜੀ ਟਾਈਮ ਚੱਲਣਾ, ਫਿਰ ਆਪੇ ਉੱਪਰ ਤੇ ਆਉਣ ਲੱਗ ਜਾਣਾ।
ਲੈ ਐਂ ਚੱਲਦਾ ਹੁੰਦਾ ਇਹ। ਤੂੰ ਲੈ, ਆਹੋ ਲੈ, ਤੂੰ ਲਿਆਉਣਾ ਉੱਪਰ ਤੇ ਚੱਕ ਚੱਕ ਕੇ, ਇਹ ਹੁੰਦਾ ਪਿਆਰ ਗਿਆ ਚੱਲਣਾ ਇਹ।
ਮੈਂ ਭਰੀਆਂ ਪਾ ਲਵਾਂ ਇਹਨੂੰ ਵੱਡ ਵੱਡ। ਆਹਾ ਬਾਬੇ ਤਾਂ 15 ਕੁ ਮਿੰਟ ਲਵਾ ਜੇ ਕਰ ਯਾਰ, ਮੈਨੂੰ ਸਾਲਾ ਚਲਾਉਣਾ ਹੀ ਨਹੀਂ ਆਉਂਦਾ ਹੈ।
ਹੂੰ। ਪਹਿਲਾਂ ਸਿੱਖ ਲਈਦਾ ਹੁੰਦਾ ਫਿਰ।
ਤੇ ਸਿਖਾ ਦੇ ਤੂੰ, ਆਹ ਸੀਜ਼ਨ ਤੂੰ ਸਿਖਾਏ ਤੇ। ਹਾਂ।
ਤੂੰ ਲਿਆਉਂ ਤਾਂ ਐਂ ਉਰੇ ਤੇ ਐਂ ਥੋੜਾ ਆਉਂਦਾ ਹੁੰਦਾ ਇਹ।
ਉਹ ਭੈਣ ਦਾ
ਲੈ ਐਂ ਚੱਲਦਾ ਪਿਆਰ ਗੱਲ ਇਹ। ਤੇਰਾ ਦਾਦੇ ਖੁੰਡਾ ਪਰ ਕਿਆ ਕਰੇ
ਮੈਂ ਲੱਗ ਗਿਆ ਖੁੰਡਾ ਲੱਗਣ। ਬੜੀ ਛੇਤੀ, ਬੜੀ ਛੇਤੀ ਲੱਗਿਆ।
ਬਣ ਗਿਆ। ਲੈ ਲੈ ਕਿਆ ਲੱਗਦਾ, ਜਿੰਨਾ ਮਰਜ਼ੀ ਵੱਢ ਲੈ। ਲੈ
ਮੈਂ ਤਾਂ ਸ਼ਾਮ ਨੂੰ ਸੇਵਾ ਕਰਾਈ ਹੈ।
ਚੱਲੂਗੇ ਸ਼ਾਮ ਨੂੰ ਫੇਰ, ਚੱਲੂਗੇ ਗੁਰਦੁਆਰੇ ਸ਼ਾਮ ਨੂੰ।
ਹੈਂ? ਆਹੋ ਸੇਵਾ ਕਰਾਏ ਆਉਂਗੇ।
ਕਿੰਨੇ ਬਣੇ ਦੋ ਦਿਨ ਦੇ
ਬਸ ਹੋ ਗਈ ਆ, ਪੱਧਰਾ ਕਰਦੇ।
ਵੱਢ ਲਾ ਹੁਣ ਕੱਲ ਦੇ ਵੀ
ਕਿਆ ਕੱਲ੍ਹ ਨੂੰ ਕਿਆ ਦੱਸਿਆ ਉਹ?
ਹਵਾ ਇਹ
ਆ ਜਾਣਾ ਸੀ ਜੀ 4 ਵਜੇ ਨੂੰ।
ਹਵਾ ਜਿਹਦਾ ਇਕੱਠ ਅੱਜ ਉੱਥੇ ਬਹੁਤ ਇਕੱਠ ਹੈ।
ਹਾਂ ਪਹੁੰਚ ਜਾਂਦੇ ਇੱਧਰ ਨੂੰ।
ਹਾਂ ਹਾਂ, ਰੇੜਾ ਹੁਣ ਤੇਰਾ ਰੇੜਾ
ਹੈਂ? ਰੇੜਾ ਉਹ ਖੜਾ ਮੋਟਰ ਪਰ,
ਹੁਣ ਲਿਜਾਣੇ ਹੈ ਕਿ ਫੇਰ
ਹੁਣ ਹੀ ਲੱਦਣੇ ਆ ਫੇਰ। ਫੇਰ ਕੀ ਦੇਖੀ
ਹੁਣ ਕਰ ਦਵਾਂ ਸਿੱਧਾ ਜਿਹਾ।
ਬਾਈ ਕਰਦੇ ਇਹਨੂੰ ਐ।
ਹੋ ਗਈ ਵੰਡ ਕਿ ਨਹੀਂ?
ਵੱਢਦੇ ਆ, ਵੱਢਦੇ ਵੱਢਦੇ।
ਜਿੰਨਾ ਮਰਜ਼ੀ ਵਢਾ ਲਾ, ਹੋ ਜਾ ਬੰਦਾ ਲੱਗੇ ਗਿਆ ਫਿਰ।
ਫਿਰ ਕਿਆ ਆ ਦਾਦੇ ਰਘਵੀਰ ਕਿੱਧਰ ਦੇ ਵੱਢਣੇ ਆ?
ਆ ਨਾਲੇ ਆਪਣੀ ਵਢਾਈ ਦੇਖ ਲੈ, ਨਾਲੇ ਮੇਰੀ ਵਢਾਈ ਦੇਖ ਲੈ।
ਕਿਆ ਤੇਰੀ ਵਢਾਈ ਨੂੰ?
ਨਾ ਕੋਈ।
ਮੈਂ ਬਾਤੂ ਬਾਤੂ ਥੱਲੇ ਛੱਡਦਾ, ਮਸ਼ੀਨ ਲੈ ਕੇ ਜਾਣਾ ਗੱਲੀ।
ਇੱਕ ਦਿਨ ਦੇ ਰਹਿ ਗਏ ਤੇਰੇ ਉਰੇ।
ਹੈਂ?
ਮੈਂ ਕਹਿ ਰਿਹਾ ਇੱਕ ਦਿਨ ਦੇ ਰਹਿ ਗਏ।
ਕਿਆ ਰੱਖੜਾ ਨਹੀਂ।
ਜਿਹੜੀ ਵਾਰ ਨਹੀਂ ਹਰੇ।
ਜਬੀ ਯਾਰ ਬਿੰਦਰ ਉੱਡਦੀ ਉਹ ਨਹੀਂ।
ਹੂੰ।
ਇਹ ਦੋ ਸਪਰੇਆਂ ਕਰ ਲੀਆਂ ਮੈਂ।
ਅੱਛਾ।
ਇਹ ਸਿੱਧੀ ਰਹਿ ਗਈ, ਬੂਝਾ ਜ਼ਿਆਦਾ ਮਾਰ ਗਈ।
ਨਾਲੇ ਭਈਏ ਕਹਿੰਦਾ ਕੱਲ ਵੱਡਾ ਹੋ ਗਿਆ, ਫਿਰ ਵੱਢੀ ਜਾਂਦਾ ਹਲੇ ਹੋਰ।
ਹੈ 150 ਵਾਲੀ ਲੱਦਣੀ।
ਅੱਛਾ।
150 ਲੱਦਣਾ।
ਪਹਿਲਾਂ ਥੋੜੇ ਦਾ ਸਰ ਵੀ ਗਿਆ 700 ਦਾ।
ਉਹ ਲਾ ਬੰਦੇ ਡਿੱਗਦੇ ਢਾਇਦੇ ਹੁੰਦੇ ਹੀ ਆ ਤਾਂ ਕਿਆ।
ਆਹੋ, ਨਾਲੇ ਹੋਰ ਆ ਹੁਣ ਹੱਡ ਪੈਰ ਨਵੇਂ ਪੈ ਗਏ ਉਹਦੇ।
ਹੁਣ ਕਹਿੰਦਾ ਛੱਡ ਮੈਨੂੰ।
ਹੂੰ।
ਨਾਲੇ ਅੱਜ ਵਿੱਚ ਤੇ ਲੱਦਣੀ ਆ।
ਹੂੰ।
ਵਿੱਚ ਤੇ
ਲਓ ਜੀ, 735 ਵਾਰ ਫੇਰ ਲੱਦਣੀ ਪਰਚੀ ਅੱਜ।
ਫੇਰ ਪਾਉਣਾ ਉਹਦੇ ਮੂੰਹ
ਉਹ ਭਈਏ ਲੱਗੇ ਵੇ ਗੰਨਾ ਵੱਢਣ, ਪਰਲੇ ਪਾਸੇ ਘੜਨ ਲੱਗੇ ਪਏ ਆ। ਫੇਰ ਦੇਖਾਂਗੇ 735 ਦਾ ਜ਼ੋਰ ਅੱਜ।
ਤਿੰਨ ਵਿੱਘੇ ਚੋਂ 300 ਦੇ ਉੱਪਰ ਹੋ ਜਾਣਾ। ਕਿੰਨੇ ਦੀ ਐਵਰੇਜ ਆ ਗਈ?
ਅੱਛਾ, 500 ਦੀ ਆਏ ਨਹੀਂ।
500 ਦੀ ਆ ਜਾਣੀ।
ਮਾਸੜ ਨੂੰ ਬੁਲਾਉਣਾ ਪੈਣਾ ਸ਼ਾਮ ਨੂੰ ਤਾਂ ਘਰੋਂ ਨੁੱਕਣੇ।
4x4।
ਹਾਂ, 4x4।
ਕੋਈ ਨਹੀਂ।
ਚਲਾ ਦੇਖੀਏ।
ਕਿਆ ਹੈ ਕਿਆ ਉੱਥੇ?
ਭਈਆਂ ਨੂੰ ਦੇਖ ਕੇ ਆਈਏ, ਨਾਲ ਰਸਤਾ ਦੇਖ ਕੇ ਆਈਏ। ਬਣ
ਪੰਨਾ ਚਕਾ ਦਵਾਂ।
ਉਹ ਚੱਕ ਕੇ ਗਿਰ ਕੇ ਆਊਗਾ।
ਇੱਕ ਮੈਂ ਚੱਕ ਲੈਣੀ ਕੋਨੇ।
ਅੱਛਾ।
ਦਾਤ ਲੈ ਜਾਣਾ ਉਹਨੇ ਵੱਢਣੇ ਉੱਧਰ।
ਠੀਕ ਹੈ ਜੀ। ਹੋਰ ਫਿਰ?
ਬਸ ਠੀਕ ਆ।
ਹੂੰ। ਨਹੀਂ ਵਿਹਲਾ ਹੁਣ ਕੱਖ ਅੱਗ ਬੰਨਣੇ ਹੋਣੇ ਹਲੇ।
ਗਾੜੀ ਬੰਦ ਆ, ਮੈਂ ਵੀ ਚੱਲਿਆ ਉੱਥੇ ਨੂੰ।
ਅੱਛਾ। ਲਓ ਜੀ, ਸਤਵੀਰ ਵੀ ਆ ਗਿਆ ਉਧਰ, ਉਹਨੇ ਵੱਢ ਲਏ।
ਨਾ ਇਹਨੇ ਵੱਢਣੇ ਆ।
ਅੱਛਾ, ਛੁੱਟੀ ਦਾ ਆ ਰਿਹਾ ਅੱਜ ਸਤਵੀਰ ਵੀ ਛੁੱਟੀ ਦਾ।
ਨਹੀਂ,
ਹੂੰ।
ਛੁੱਟੀ ਦਾ ਸਾਲੀ ਇੱਥੇ ਛੁੱਟੀ ਆਉਂਦੀ, ਇੱਕ ਨਹੀਂ ਲੰਘ ਜਾਂਦੀ।
ਐਕਣਾ ਹੀ ਲੰਘ ਜਾਂਦੀ ਆ ਰੌਲੇ ਗੋਲੇ ਚ।
ਅੱਛਾ।
ਹਾਂ।
ਆਹੋ, ਪਰ ਛੁੱਟੀ ਦਾ ਆਏ ਹੁੰਦਾ, ਛੁੱਟੀ ਵਾਸਤੇ ਕੰਮ ਪੈਂਡਿੰਗ ਪਏ ਹੁੰਦੇ ਵੀ ਅੱਜ ਛੁੱਟੀ ਵਾਲੇ ਦਿਨ ਆਹ ਕੰਮ ਕਰਨਾ, ਆਹ ਕੰਮ ਕਰਨਾ।
ਹੋਰ ਕਿਆ, ਜਾਨੂੰ 9-10 ਤਾਂ ਹੁਣ ਉਈਓ ਵੱਜ ਜਾਂਦੇ ਆ।
ਜਾਨੂੰ ਦਿਨ ਚੜਦਾ।
ਹਾਂ, ਇਹ ਤਾਂ ਇੰਨਾ ਸਗੋਂ ਧੁੱਪ ਨਿਕਲੇ ਅੱਜ, ਧੁੰਦ ਨਹੀਂ ਦੀ ਹੈਗੀ।
ਹਾਂ, ਮੀਂਹ ਪਵਾ ਦੇਣਾ ਇਹਨੇ ਮੈਨੂੰ ਲੱਗਦੀ ਦੁਬਾਰਾ, ਜਿੱਕਣਾ ਧੁੱਪਾਂ ਨਿਕਲੀ ਆ।
ਕੋਈ ਪਤਾ ਨਹੀਂ।
ਉਹ ਚੱਕ ਲਈ ਉਹ ਬਿੰਦਰ, ਸਰੀਰ ਨੂੰ ਦਾਤ ਫੜਾ ਦੀ।
ਅੱਛਾ।
ਮੈਂ ਸੁੱਟ।
ਹੋਰ ਨਿਬੜ ਗਿਆ ਗੰਨੇ ਦਾ।
ਬਸ ਵਧੀਆ। ਪਤਾ ਗੰਨੇ ਦਾ ਜੀ ਕਿੱਥੇ ਨਿਬੜ ਗਿਆ, ਹਜੇ ਤਾਂ ਵਾਢਾ ਲਾਉਣਾ ਇੱਧਰ ਘਰ ਕੋਲ ਤਾਂ।
ਇੱਧਰ ਉਹ ਦੂਆ ਉਹ ਬੰਨ ਵਾਲਾ
ਬਾਕੀ ਨਿਬੇੜਤਾ ਸਾਰਾ ਹੀ। ਹਾਂ, ਉਹ ਵੀ ਨਿਬੇੜਤਾ, ਘਰ ਕੋਲ ਰਹਿ ਗਿਆ ਬਸ।
ਮੰਡ ਚ ਵੀ ਆ।
ਮੰਡ ਵਾਲਾ ਨਿਬੇੜਤਾ।
ਅੱਛਾ, ਬਸ ਫਿਰ ਤਾਂ ਗੇੜ ਤੇ ਆ ਕੰਮ।
ਹੂੰ। ਪੁਰਾਣੇ ਕਰਕੇ ਕੰਮ ਖਿੱਚ ਹੋ ਗਿਆ ਨਾ।
ਹਾਂ,
ਜੇ ਪੁਰਾਣੇ ਨਾ ਜਾਂਦੇ ਫੇਰ ਔਖਾ ਤਾਂ।
ਉੱਥੇ ਤਾਂ ਖੁੱਲ੍ਹਾ ਹੀ ਤਾਂ ਕੰਮ।
ਹਾਂ, ਉੱਥੇ ਖੁੱਲ੍ਹਾ ਹੀ ਤਾਂ।
ਅਰੇ ਯਾਰ, ਏਡੀ ਕਿਹੜੀ ਗੱਲ ਆ।
ਲਓ ਜੀ, ਮਿਲੋ ਇੱਧਰ ਅਮਨਦੀਪ ਨੂੰ, ਚਾਚਾ ਭਤੀਜਾ, ਬੜੇ ਦਿਨ ਬਾਅਦ ਦੇਖਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾ ਹੁਣ ਰੋਪੇ ਰਹਿੰਦੇ ਆਪਾਂ ਜ਼ਿਆਦਾਤਰ, ਅੰਡਰਗਰਾਉਂਡ ਹੀ ਆ ਹੁਣ।
ਹਾਂ, ਇੱਕ ਦਿਨ ਮੇਰੇ ਕੋਲ ਚੰਗੀ ਕਰੀ ਇਹਨੇ ਕਰਮਜੀਤ, ਲੈ ਮੇਰੇ ਕੋਲ ਸ਼ਾਮ ਨੂੰ ਹੱਥ ਮਿਲਾ ਕੇ ਚਲੀ ਗਿਆ, ਕਹਿੰਦਾ ਚੰਗਾ ਵੀਰੇ ਮਿਲਦੇ ਆ 5-7 ਮਹੀਨੇ, 5-7 ਮਹੀਨੇ ਤੱਕ।
ਕਾਹਦੇ? ਹਾਂ, ਸਵੇਰੇ ਫਿਰ ਦੇਖਿਆ ਨਾ ਪੂਰੀ ਕਹਿੰਦਾ।
ਮੈਂ ਭਾਈ ਰੌਲਾ ਪਾਤਾ, ਆਹ ਮੈਂ ਰੌਲਾ ਪਾਤਾ ਉਰੇ, ਮੈਂ ਕਿਹਾ ਅਮਨਦੀਪ ਬਾਹਰ ਨੂੰ ਗਿਆ।
ਹਾਂ,
ਇਹਦੀ ਗੱਲਾਂ ਨੂੰ ਸੀਰੀਅਸ ਨਾ ਲਿਆ ਕਰੋ,
ਹਾਂ,
ਮੈਂ ਤਾਂ ਸੀਰੀਅਸ ਨਾ ਲਓ ਕਹਿੰਦਾ।
ਇਹ ਨੀਂਦ 'ਚ ਬੋਲ ਸਕਦਾ।
ਦੂਏ ਦਿਨ ਸ਼ਾਮ ਨੂੰ ਉਰੇ ਫਿਰ ਘੁੰਮੇ ਇਹ।
ਇਹਨੇ ਅੱਧੇ ਮਿੰਟ ਚ ਰੌਲਾ ਪਾ ਵੀ ਲੈ ਬਈ, ਇਹਦਾ ਬਾਹਰ ਲੰਘ ਗਿਆ।
ਤੇ ਪੈਣੇ ਤੇ ਰੌਲਾ ਦਾ, ਮੈਂ ਤਾਂ ਹੱਸ ਵੀ ਨੂੰ ਜੇ ਫੋਨ ਕਰਤਾ, ਮੈਂ ਕਿਹਾ ਅਮਨਦੀਪ ਗਿਆ।
ਚੱਲ ਕੋਈ ਨੀ, ਜਾਵਾਂਗੇ, ਦੱਸ ਕੇ ਜਾਵਾਂਗੇ ਯਾਰ।
ਹੁਣ ਫਿਰ ਚਾਲਣ ਚੱਲੇ ਹੁਣ?
ਕਿੱਧਰ ਜਾਇਆ ਤੂੰ? ਹਾਂ, ਮੈਂ ਚਾਹ, ਸਰ ਕਹਿੰਦੇ ਵੀ ਭੁੱਖ ਲੱਗ ਗਈ, ਰੋਟੀ।
ਹਾਂ, ਫਿਰ ਬੈਠੀ ਉਰੀ ਜਣੀ ਇਹ।
ਹਾਂ, ਲਿਆਉਣਾ ਮੈਂ ਚਾਹ ਰੋਟੀ ਯਾਰ, ਕਮਾਲ ਦੀ ਗੱਲ ਆ।
ਹਾਂ, ਲਿਆ ਲਿਆ ਫਿਰ ਠੀਕ ਆ।
ਤਾਂ ਹੀ ਤੈਨੂੰ ਪੁੱਛਿਆ ਉਹਨਾਂ ਨੇ ਵੀ ਚਾਹ ਪੀਣੀ ਆ, ਤੈਂ ਪੀਣੀ ਰਹਿਣ ਤਾਂ ਪੀ ਲੈ ਯਾਰ।
ਲੈ ਵੀ ਇੱਧਰ ਸੱਤ ਵੀਰ, ਤੈਂ ਬੜਾ ਲੂਰ ਕਰਿਆ ਦਾਤ ਦਾ।
ਯਾਰ ਗਿਰ ਗਈ ਇੱਧਰ ਪਰਸੀਨ ਵਾਲੀ ਰਾਉਂਡ ਜਿਹਾ ਹੋ ਗਿਆ।
ਫੇਰ ਦਾਤੀ ਕਰ ਵੱਢਣ ਵਾਲੀ ਆ ਇਹ, ਦਾਤੀ ਕਾ ਵੱਢਣ ਵਾਲੀ ਆ ਇਹ।
ਰੌਣ ਲੱਗ ਗਿਆ ਬਰਸੀਨ ਤੇਰਾ ਹੁਣ ਇਹ।
ਉੱਧਰ ਤੇ ਰੌਣਾ ਵੱਢ ਗਿਰੀ ਵੀ ਆ ਨਾ, ਇੱਧਰ ਨੂੰ ਲੋਟ ਨਹੀਂ ਆਉਂਦੀ।
ਚੱਲ ਵੜ ਚੜ ਗਈ।
ਹਾਂ,
ਤੂੰ ਦੇ ਤਾਂ ਸਹੀ ਕਿਹੜੇ ਹਿਸਾਬ ਨਾਲ ਦਾਤ ਚਲਾਇਆ ਉਹਨੇ।
ਚੱਲ ਵਧੀਆ, ਵੱਢ ਹੋ ਗਿਆ, ਕੰਮ ਨਿਬੜਨਾ ਚਾਹੀਦਾ। ਹੋਰ ਫਿਰ ਵਿਹਲੇ ਬਸ।
ਹੁਣ ਤੂੰ ਕਿੱਧਰ ਘੁੰਮਿਆ ਆ? ਮੰਡ ਕੀ ਮੰਡ ਜਾਇਆ?
ਮੰਡ ਹਾਂ, ਮੱਥਾ ਟੇਕ ਆਏ ਗੁਰਦੁਆਰੇ।
ਮੈਂ ਵੀ ਸ਼ਾਮ ਨੂੰ ਜਾਊਂਗਾ ਯਾਰ, ਸ਼ਾਮ ਨੂੰ।
ਜਾਣਾ ਸੀ ਵੀ ਸ਼ਾਮ ਨੂੰ ਜਾਣਾ।
ਆਹੋ, ਮੈਂ ਤਾਂ ਸ਼ਾਮ ਨੂੰ ਦੇਖਿਆ। ਅੰਦਰ ਹੁਣ ਇਹ ਦੱਸ, ਮੈਂ ਇਹਨੂੰ ਕਿਹਾ, ਮੈਂ ਇੱਕ ਵਾਰ ਇਹਨੂੰ ਫੇਰ ਕਰੀਏ ਰੰਗ ਮਿੰਜੇ ਨੂੰ, ਹਨਾ?
ਹਾਂ ਹਾਂ, ਇਹਦਾ ਅੱਧ ਬਰਿੰਡਾ ਜਿਹਾ ਕਰਤਾ ਇਹਨੇ।
ਨਹੀਂ ਆ ਚੱਲ ਥੱਲੇ ਤਾਂ ਹਲੇ ਕਰਨਾ ਹੀ, ਦੋ ਲੋਟ ਮੁੱਦਾ ਕਰਕੇ ਨਾ ਪੁੱਠਾ ਐਂ ਕਰਕੇ ਫੇਰ ਥੱਲੇ ਕਰੂੰਗੇ, ਪਰ ਉਹ ਗੱਲ ਨਹੀਂ ਬਣੀ ਹੈਗੀ, ਉਹ ਪਤਲਾ ਜਿਹਾ ਰੰਗ ਇਹ।
ਹਾਂ, ਇਹ ਮੰਜਾ ਬਣਾਇਆ ਕਿ ਨਹੀਂ ਤਾਂ ਇਹ?
ਇਹਦਾ ਟੁੱਟਿਆ ਹੋਇਆ ਵੈਲਡਿੰਗ ਕਰਾਇਆ ਸੋਨੀ ਦੇ, ਦੋ ਸਾਈਡ ਤੇ ਟੁੱਟਿਆ ਹੋਇਆ ਇਹ।
ਉਹ ਜਿਹੜਾ ਮੋਟਰ 'ਤੇ ਪਿਆ ਤਾ।
ਹਾਂ ਹਾਂ, ਉਹੀ ਆ ਬਾਈ ਇਹ।
ਹਾਂ,
ਮੈਂ ਤਾਂ ਆਪ ਪਰਸੋਂ ਮੰਜੀ ਲਿਆ ਤੇ ਇੱਕ ਨਵੀਂ ਬਣਵਾ ਕੇ ਬਣਤੀ, ਫਿਰ ਰੱਖ ਕੇ ਘਰ ਲਿਆ ਕੇ।
ਆ ਇਹ ਤਾਂ ਆ ਬਸ ਰੰਗ ਦੀ ਉਹਦੀ ਘੋਲਤੀ ਇੱਥੇ ਆਉਂਦੇ ਜਾਂਦੇ ਜਿੱਤੇ ਮਰਜ਼ੀ ਬਣਾਉਣਾ ਇਹ ਕਿ ਨਹੀਂ।
ਹੂੰ ਨਾ ਬੁਣ ਦਾਂਗੇ, ਦੱਸਦੀ।
ਉਦਾਂ ਜਿੱਦਾਂ ਹੋਆ ਉਦਾਂ ਦੇ ਬਣ ਦੀ।
ਹਾਂ ਹਾਂ, ਉੱਦਾਂ, ਹਾਂ ਉੱਦਾਂ ਦੀ ਨਵਾਰ ਦੀ ਡਬਲ ਬਣੂਗੇ, ਨਾਲੇ ਅੱਪਰ ਵੀ, ਅੱਪਰ ਤੇ ਵੀ ਥੱਲੇ ਤੇ ਵੀ।
ਹਾਂ, ਨਵਾਰ ਦੀ ਆ। ਬਾ ਠੀਕ, ਬਾ ਠੀਕ ਆ। ਦੇ ਭਾਈ ਕੰਟਰੈਕਟ ਇੱਧਰ।
ਕੁਛ ਵੀ ਨਹੀਂ, ਕੁਛ ਵੀ ਨਹੀਂ ਲੱਗਦਾ ਬੁਣਨੇ ਨੂੰ।
ਮੈਂ ਮਿੰਜੇ ਵੀ ਬੁਣਦਾ ਰਿਹਾ, ਮਿੰਜੇ ਬੁਣਦਾ ਰਿਹਾ ਮੈਂ।
ਹਾਂ, ਮੈਂ ਮੰਜੇ ਬੁਣਦਾ ਰਿਹਾ।
ਹਾਂ ਹਾਂ, ਵਧੀਆ ਕਰਿਆ ਕੰਮ ਇਹਨੇ। ਇਹ ਦਿਮਾਗ ਹੈਗਾ ਬੰਦੇ ਦਾ, ਹੈਗਾ ਹੈਗਾ ਦਿਮਾਗ।
ਅੱਛਾ, ਹੈਗਾ ਹੈਗਾ ਭਾਈ, ਹੈਗਾ ਹੈਗਾ ਹੈਗਾ। ਮੈਂ ਤਾਂ
ਇੱਕ ਨਾ ਆਹ ਨਾ ਆਲਣੇ ਜਿਹੜੇ ਪਰੇ ਰੱਖੇ ਹੋਏ ਆ ਇੱਧਰ ਤੇ ਚੱਕ ਕੇ ਇਹਨਾਂ ਨੂੰ ਇੱਧਰ ਰੱਖੀਏ
ਵੀ ਦੇਖਣਾ।
ਵੀ ਦਿਖੇ ਜਾਨਵਰਾਂ ਨੂੰ। ਉੱਥੇ ਦਿਖਦੇ ਹੀ ਨਹੀਂ ਹੈਗੇ ਹੁਣ ਜਾਨਵਰਾਂ ਨੇ ਕਹਿੰਦੇ ਵੀ ਸਵਾਹ ਹੋਣ ਵਿਚਾਰਿਆਂ ਨੇ, ਕਿ ਨਹੀਂ?
ਹਾਂ ਹਾਂ, ਠੀਕ ਹੈ ਜੀ।
ਇੱਧਰਲੀ ਸਾਈਡ ਰੱਖੀ ਇਹਨਾਂ ਨੂੰ, ਟੰਗ ਦਿੰਦੇ ਆਹ ਗਾਡਰੀ ਦੇ ਨਾਲ।
ਜੇ ਲਿਆ ਚਾਹ ਫਿਰ।
ਜਾਵਾਂ
ਹਾਂ ਹਾਂ,
ਜਾ ਲਿਆ ਫੋਨ ਆਇਆ ਇਹਦਾ।
ਮੈਂ ਕਿਹਾ ਜਦ ਬਣੇ ਜਾਵੇ।
ਨਾ ਨਾ ਬਣ ਗਈ।
ਆ ਗਿਆ ਫੋਨ, ਚੱਲ ਫਿਰ ਲਿਆਉਂਦਾ ਮੈਂ। ਹੋ ਜਾ ਭਾਈ, ਨਾਟਕ ਕਰਨ ਲੱਗ ਜਾਂਦਾ ਕਈ ਵਾਰ ਠੰਡ 'ਚ।
ਆ ਗਿਆ ਫਿਰ।
ਇੱਧਰ ਉਹ ਖੁੰਝੇ 'ਚ ਇੱਟ ਰੱਖ ਦੇ।
ਹਾਂਜੀ।
ਉਹ ਖੁੰਝੇ 'ਚ ਨਾ ਇੱਟ ਰੱਖ ਦੇ, ਉੱਥੇ ਆ ਪਾਵਾ ਲੱਗ ਜਾਵੇ।
ਲਓ ਜੀ, ਐਤਵਾਰ ਦਾ ਦਿਨ ਅੱਜ ਛੁੱਟੀ ਦਾ। ਇਹਨੇ ਪਤੰਗਾਂ 'ਪਾ ਜ਼ੋਰ ਦਿੱਤਾ ਵਾ ਅੱਜ। ਉਡਾ ਦੇ, ਉੜਿਆ ਵੀ ਕੋਈ।
ਹੁਣ ਉਡਾਉਣ ਲੱਗਿਆ ਤਾ ਬਾਹਰ ਤੇ ਮੇਰੇ ਕੋਲ ਸਾਰਾ ਪੈਰ।
ਸਿਫਤ ਓਏ।
ਹਾਂ।
ਸਿਫਤ, ਸਤਿ ਸ਼੍ਰੀ ਅਕਾਲ ਬੁਲਾ ਦੇ। ਇੱਧਰ ਮੂੰਹ ਕਰ। ਇੱਧਰ ਗਿਆ।
ਉਡਾਉਣਾ? ਪਹਿਲਾਂ ਤੇਰੇ ਪਤੰਗ ਕੱਢੀ, ਆ ਜਾ।
ਸਿਫਤ, ਸਤਿ ਸ਼੍ਰੀ ਅਕਾਲ ਬੁਲਾਈਂ। ਉਰੇ ਆ। ਇਹਨੂੰ ਲਿਆ ਫੜ ਕੇ ਉਰੇ ਨੂੰ। ਉਰੇ ਆ। ਬਸ, ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ। ਸਤਿ ਸ਼੍ਰੀ ਅਕਾਲ ਬੋਲ ਕੇ। ਸਤਿ ਸ਼੍ਰੀ ਅਕਾਲ ਜੀ, ਫੇਰ ਬੋਲ ਕੇ ਇੱਕ ਵਾਰ। ਸਤਿ ਸ਼੍ਰੀ ਅਕਾਲ। ਕਿਆ ਪਤੰਗ ਉਡਾਉਣਾ ਪੁੱਤ ਨੇ? ਹੈਂ? ਪਤੰਗ ਉਡਾਉਣਾ ਏ? ਪਤੰਗ ਉਡਾਉਣਾ, ਪਤੰਗ? ਹੈਂ? ਕਿੱਥੇ ਗਿਆ ਅਰਸ਼? ਰਹਿਮਤ ਕਿੱਥੇ ਗਿਆ? ਵੀਰ ਜੀ? ਉਹ ਗਿਆ, ਆਉਂਦਾ, ਪਤੰਗ ਲੈਣ ਗਿਆ ਉਹ। ਤੈਂ ਵੀ ਉਡਾਉਣਾ ਪਤੰਗ? ਕਿਵੇਂ ਉੱਡਦੇ ਹੁੰਦੇ ਪਤੰਗ? ਕਿਵੇਂ ਉੱਡਦੇ ਹੁੰਦੇ ਆ? ਆ ਜਾਓ ਉਰੇ ਨੂੰ, ਆ ਜਾਓ। ਪਾਣੀ ਖੜਾ, ਹਾਂ। ਪਾਣੀ ਖੜਾ ਏ, ਆ ਜਾਓ ਉਰੇ ਨੂੰ। ਅੱਛਾ, ਇਹ ਦੱਸ, ਕੁੱਤਾ ਕਿਵੇਂ ਬੋਲਦਾ ਹੁੰਦਾ ਬਾਊ? ਡੌਗ, ਡੌਗ। ਬਿੱਲੀ ਕੈ ਬਿੱਲੀ? ਮੁਰਗਾ ਕਿਵੇਂ ਬੋਲਦੇ, ਮੁਰਗੀ? ਕੁਕੜੂ ਕੁਕੜੂ। ਗਾਂ ਕਿਵੇਂ ਬੋਲਦੀ, ਮੈਂਸ ਕਿਵੇਂ ਬੋਲਦੀ? ਗਾਂ, ਗਾਂ ਕਿਵੇਂ ਬੋਲਦੀ? ਕਾਓ। ਕਾਓ ਕਿਵੇਂ ਬੋਲਦੀ, ਕਾਓ? ਤੇਰਾ ਨਾਂ ਕਿਆ ਹੈ? ਉਹ ਆ ਗਿਆ, ਵੀਰ ਜੀ ਆ ਗਏ, ਹਾਕ ਮਾਰ ਦੇ ਦੱਬ ਕੇ। ਆ ਜਾ, ਆ ਗਿਆ, ਉਰੇ ਨੂੰ ਆ ਜਾ, ਇੱਧਰ ਨੂੰ ਆ ਜਾ, ਇੱਧਰ ਨੂੰ। ਬੱਛੀ ਕਿੱਥੇ? ਹਾਂ, ਕਿਆ ਕਰਦੀ ਹੈ? ਕਿਵੇਂ ਬੋਲਦੀ ਬੱਛੀ? ਬੱਛੀ ਕਿਵੇਂ ਬੋਲਦੀ ਹੈ? ਕਿੰਨੀ ਕੁ ਬੱਛੀ ਹੈ? ਬੱਛੀ ਕਿੰਨੀ ਕੁ ਹੈ? ਉਹਦੇ ਕੋਲ ਨਹੀਂ ਜਾ, ਉਹਦੇ ਕੋਲ ਨਹੀਂ ਜਾ। ਫੜ ਲੈ, ਹੱਥ ਲਾ ਦੇ। ਹਾਈ, ਹਾਈ, ਕਿਆ ਕਰਦੀ ਹੈ? ਕਿਵੇਂ ਬੋਲਦੀ ਹੁੰਦੀ ਹੈ ਇਹ? ਲਓ ਜੀ, ਮੇਰੀ ਵੀਡੀਓ ਇੱਥੇ ਤੱਕ ਤੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ 'ਚ।